ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਇਹ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇੱਕ ਤਾਂ ਸਾਰਿਆਂ ਨੇ ਜ਼ਰੂਰ ਸ਼ੇਅਰ ਕਰਿਓ। ਇਸ ਵੀਡੀਓ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਭਾਈ ਵੀਰ ਮਨਜੋਤ ਸਿੰਘ ਗੜੱਦੀਵਾਲ ਜਿਹੜਾ ਸੇਵਾ ਸੁਸਾਇਟੀ ਚਲਾ ਰਹੇ ਨੇ ਬਾਬਾ ਦੀਪ ਸਿੰਘ ਦੇ ਨਾਂ 'ਤੇ, ਬੜਾ ਸੋਹਣਾ ਤੇ ਬੜਾ ਚੰਗਾ ਕੰਮ ਕਰ ਰਹੇ ਨੇ। ਤੇ ਹੁਣ ਇੱਕ ਨਵੀਂ ਘਟਨਾ ਜਿਹੜੀ ਉਹਨਾਂ ਦੇ ਸਾਹਮਣੇ ਆਈ ਹੈ, ਇੱਕ ਮਾਸਟਰ ਜਿਹੜਾ ਹੈ ਬੱਚਿਆਂ ਨੂੰ ਪੜ੍ਹਾਉਣ ਵਾਲਾ, ਕਿਸੇ ਬਹਾਨੇ ਸਿਰ ਬੱਚਿਆਂ ਨੂੰ ਕਹਿੰਦੇ ਟੂਰ 'ਤੇ ਲੈ ਗਿਆ ਤੇ ਉੱਥੇ ਜਾ ਕੇ ਬੱਚਿਆਂ ਨੂੰ ਅਗਵਾ ਕਰਕੇ ਜਾ ਕੇ ਦਿੱਲੀ ਤੋਂ ਅੱਗੇ ਜਾ ਕੇ ਫੋਨ ਬੰਦ ਕਰ ਲਏ ਤੇ ਬੱਚੇ ਜਿਹੜੇ ਨੇ ਜਿਵੇਂ ਕਿਡਨੈਪ ਕਹਿ ਲਓ, ਉਹ ਕਰਕੇ ਰੱਖੇ ਤੇ ਪੁਲਿਸ ਨੇ ਹੁਣ ਫੜਿਆ ਉਸ ਨੂੰ ਤੇ ਉਹਦੇ ਕੋਲ ਦੋ ਦੋ ਬੱਚੇ ਮਿਲੇ ਨੇ। ਔਰ ਇੱਕ ਬੱਚਾ ਪਹਿਲਾਂ ਸੀ ਜਿਹੜਾ ਇੱਕ ਗ੍ਰੰਥੀ ਸਿੰਘ ਦਾ, ਪਾਠੀ ਸਿੰਘ ਦਾ ਬੱਚਾ ਹੈ ਤੇ 8 ਸਾਲ ਉਹਦੇ ਕੋਲ ਹੋ ਗਏ ਸੀ ਬੱਚੇ ਨੂੰ ਰਹਿੰਦਿਆਂ, ਤੇ ਹੁਣ ਉਹ ਬੱਚਾ ਆਪਣੀ ਯਾਦਦਾਸ਼ਤ ਭੁੱਲ ਚੁੱਕਿਆ, ਆਪਣੇ ਮਾਂ-ਬਾਪ ਨੂੰ ਭੁੱਲ ਚੁੱਕਿਆ। ਤੇ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਕਿ ਉਸ ਬੱਚੇ ਦੇ ਜਿਹੜੇ ਮਾਂ-ਬਾਪ ਨੇ ਮਿਲ ਜਾਣ ਤੇ ਬੱਚਾ ਆਪਣੇ ਘਰ ਪਹੁੰਚ ਸਕੇ। ਤੇ ਤੁਹਾਡਾ ਬਸ ਇੰਨਾ ਕੁ ਬੇਨਤੀ ਹੈ ਕਿ ਸਾਰੀ ਵੀਡੀਓ ਜ਼ਰੂਰ ਸ਼ੇਅਰ ਕਰਿਓ, ਕਿਸੇ ਦਾ ਭਲਾ ਹੋ ਸਕੇ, ਕਿਸੇ ਦੇ ਬੱਚੇ ਦੇ ਮਾਂ-ਬਾਪ ਜਿਹੜੇ ਮਿਲ ਸਕਣ। ਤੁਸੀਂ ਬਾਕੀ ਵੀਡੀਓ ਵਿੱਚ ਸਾਰੀ ਗੱਲ ਜਿਹੜੀ ਹੈ ਵੀਰ ਮਨਜੋਤ ਸਿੰਘ ਤੋਂ ਸੁਣ ਲਓ, ਕੀ ਕਹਿ ਰਹੇ ਨੇ ਵੀਰ ਮਨਜੋਤ ਸਿੰਘ, ਸੁਣੋ ਸਾਰੇ, ਸ਼ੇਅਰ ਕਰਿਓ।
ਇੱਕ ਘਟਨਾ ਵੀ ਤੇ ਇੱਕ ਮੁੱਦਾ ਵੀ ਦੱਸਿਆ ਵੀ ਇੱਕ ਉਹਨਾਂ ਨੇ ਕੇਸ ਬੜੀ ਜੱਦੋਜਹਿਦ ਕਰਕੇ ਜਿਹੜਾ ਉਹ ਹੱਲ ਕੀਤਾ। ਤਕਰੀਬਨ ਸਾਡੇ ਕੋਲ ਮਹੀਨਾ ਵੀ ਪਹਿਲਾਂ ਉਹ ਬੱਚੇ ਦੇ ਪਰਿਵਾਰ ਵਾਲੇ ਆਏ ਸੀ ਵੀ ਇੱਕ ਟਿਊਸ਼ਨ ਪੜਾਉਂਦਾ ਜਿਹੜਾ ਅਧਿਆਪਕ ਜਿਹੜਾ ਆ, ਉਹ ਵੀ ਸਾਡੇ ਬੱਚਿਆਂ ਨੂੰ ਟਿਊਸ਼ਨ ਪੜਾਉਂਦਾ, ਸਾਡੇ ਬੱਚਿਆਂ ਨੂੰ ਜਿਹੜਾ ਇਦਾਂ ਹੀ ਬਿਨਾਂ ਦੱਸੇ ਟੂਰ ਤੇ ਲੈ ਗਿਆ ਤੇ ਫਿਰ ਬਾਅਦ ਦੇ ਵਿੱਚ ਉਹ ਪਹਿਲਾਂ ਵੀ ਕਿਤੇ ਲੈ ਕੇ ਜਾਂਦਾ ਸੀ, ਇੱਕ ਦਿਨ ਲੈ ਕੇ ਜਾਂਦਾ ਸੀ, ਮੁੜ ਕੇ ਵਾਪਸ ਆ ਜਾਂਦਾ ਸੀ। ਪਰ ਉਹ ਇੱਕ ਦਿਨ ਲੈ ਗਿਆ ਤੇ ਉਹ ਪਤਾ ਨਹੀਂ ਲੱਗਾ, ਉਹਨੇ ਜਾ ਕੇ ਫੋਨ ਬੰਦ ਕਰ ਦਿੱਤੇ ਦਿੱਲੀ ਲਾਗੇ, ਸ਼ਹਿਰ ਲਾਗੇ ਕੁਝ ਜਾ ਕੇ ਇਦਾਂ। ਤੇ ਉਹ ਗੱਲ ਸਾਡੇ ਕੋਲ ਵੀ ਪਹੁੰਚੀ ਸੀ ਤੇ ਪੁਲਿਸ ਨੇ ਬਹੁਤ, ਕਿਉਂਕਿ ਨੰਬਰ ਨਹੀਂ ਚੱਲਦੇ ਸੀ, ਤੇ ਪਰ ਪੁਲਿਸ ਪ੍ਰਸ਼ਾਸਨ ਨੇ ਬੜੀ ਉਹਦੀ ਪੈੜ ਨੱਪੀ। ਤੇ ਮੈਂ ਕਿਹਾ ਕਿਹੜੀ ਸਟੇਟ ਤੋਂ ਭਾਜੀ ਕੀਤਾ ਅਰੈਸਟ ਤੁਸੀਂ?
ਦਾਰਜੀਲਿੰਗ ਦੇ।
ਦਾਰਜੀਲਿੰਗ, ਹੈ?
ਦਾਰਜੀਲਿੰਗ, ਵੈਸਟ ਬੰਗਾਲ ਦੇ।
ਵੈਸਟ ਬੰਗਾਲ ਦੇ ਲਾਗੇ ਜਾ ਕੇ ਇਹ ਟੀਮਾਂ ਇਹਨਾਂ ਦੀਆਂ ਉੱਥੇ ਗਈਆਂ, ਜਾ ਕੇ ਉਹਨੂੰ ਉੱਥੇ ਉਹਦੀ ਪੈੜ ਨੱਪਦੇ ਗਏ।
ਸਾਰੀ ਵੀਡੀਓ ਪ੍ਰੋਪਰ ਸੁਣਿਓ ਤੇ ਸ਼ੇਅਰ ਕਰਿਓ ਸਾਰੀ।
ਉਹ ਦੱਸਦੇ ਸੀ ਗੁਰਸਾਹਿਬ ਸਿੰਘ ਜੀ ਵੀ ਆਪਾਂ ਇੱਥੇ ਟੀਮਾਂ ਉੱਧਰ ਵੀ ਸੀਗੀਆਂ, ਇੱਥੇ ਨੈਟ ਦੇ ਉੱਪਰ ਕੋਈ ਮੋਬਾਈਲ ਦਾ ਕੋਈ ਆਇਆ ਸਿਗਨਲ ਤੇ ਇੱਥੇ ਬੈਠ ਕੇ ਉਹਨਾਂ ਨੇ ਫਿਰ ਜਾ ਕੇ ਉਹਨੂੰ ਜਾ ਕੇ ਉੱਥੋਂ ਚੱਕ ਕੇ ਅਰੈਸਟ ਕੀਤਾ। ਜਦੋਂ ਅਰੈਸਟ ਕੀਤਾ ਤੇ ਉਹ ਬੱਚਾ ਤਾਂ ਮਿਲ ਗਿਆ, ਉੱਥੇ ਨਾਲ ਇੱਕ ਬੱਚਾ ਇਹ ਮਿਲਿਆ, ਇਹ ਬੱਚਾ ਇਹ ਮਿਲਿਆ। ਤੇ ਹੁਣ ਜਦੋਂ ਬੱਚੇ ਦੀ ਤਫਤੀਸ਼ ਉਹਨਾਂ ਕੀਤੀ ਗਈ ਵੀ ਇਹ ਬੱਚਾ ਕੌਣ ਆ, ਤੇ ਫਿਰ ਪਤਾ ਲੱਗਾ ਉਹਨੇ ਲੁਧਿਆਣੇ ਦੇ ਵਿੱਚੋਂ। ਪੁੱਤ, ਕਿੰਨਾ ਚਿਰ ਪਹਿਲਾਂ ਤੈਨੂੰ ਲੈ ਗਿਆ ਸੀਗਾ?
8 ਸਾਲ ਹੋ ਗਏ ਆ, ਲੁਧਿਆਣੇ ਚੋਂ ਵੀ ਇਦਾਂ ਹੀ ਟਿਊਸ਼ਨ ਪੜਾਉਂਦਾ ਇਸ ਬੱਚੇ ਨੂੰ ਵੀ ਲੈ ਗਿਆ। ਦੇਖੋ, ਪਹਿਲਾਂ ਉਹ ਬੱਚਾ ਤਾਂ ਹੁਸ਼ਿਆਰਪੁਰ ਵਾਲਾ ਮਿਲ ਗਿਆ, ਫਿਰ ਬਾਅਦ ਦੇ ਵਿੱਚ ਜਦੋਂ ਇੱਕ ਬੱਚਾ ਉੱਥੇ ਹੋਰ ਬਰਾਮਦ ਹੋਇਆ, ਉਹ ਇਹ ਬੱਚਾ ਨਿਕਲਿਆ। ਜਦੋਂ ਛੋਟਾ ਜਿਹਾ ਹੋਣਾ ਆ, ਮੇਰਾ ਖਿਆਲ ਉਮਰ ਵੀ ਇਹਦੀ 19 ਕੁ ਸਾਲ ਉਮਰ ਇਸ ਟਾਈਮ ਹੈਗੀ ਆ, ਤੇ 8 ਸਾਲ ਉਦੋਂ 10 11 ਸਾਲ ਦਾ ਇਹ ਬੱਚਾ ਹੋਣਾ, ਜਦੋਂ ਉਹਨੇ ਇਹਦੇ ਮਾਂ-ਬਾਪ ਨਾਲ ਜੁਦੇ ਕਰਕੇ ਇਦਾਂ ਹੀ ਇਹਨੂੰ ਬਰਗਲਾ ਕੇ ਬੱਚੇ ਨੂੰ ਤੇ ਉਹਨਾਂ ਦੇ ਮਾਂ-ਬਾਪ ਨੂੰ ਬਰਗਲਾ ਕੇ ਤੇ ਉਹਨੂੰ ਬੱਚੇ ਨੂੰ ਘਰੋਂ ਜਿਹੜਾ ਕੱਢ ਕੇ ਲੈ ਗਿਆ ਸੀਗਾ। ਤੇ ਹੁਣ ਉਹ ਤਾਂ ਪਰਚਾ ਉੱਤੇ ਅਰੈਸਟ ਪੈ ਗਈ ਆ, ਉਹ ਤਾਂ ਥਾਣੇ 'ਚ ਜੇਲ੍ਹ 'ਚ ਪਹੁੰਚਾ ਦਿੱਤਾ ਗਿਆ, ਪਰ ਹੁਣ ਬੱਚਾ ਜਿਹੜਾ ਇਹਦਾ ਮਾਂ-ਬਾਪ ਦੀ ਜਿਹੜੀ ਭਾਲ ਜਾਰੀ ਆ। ਅਸੀਂ ਸੋਸ਼ਲ ਮੀਡੀਆ ਦੇ ਵੀ ਜ਼ਰੀਏ ਅਪੀਲ ਕਰਦੇ ਆ, ਜੇ ਕੋਈ ਬੱਚਿਆਂ ਦੀ ਪਛਾਣ ਹੈਗੀ ਆ ਕਿਸੇ ਨੂੰ ਤੇ ਉਹ ਵੀ ਤੁਸੀਂ ਪਹੁੰਚ ਕਰ ਸਕਦੇ ਆ। ਕੋਈ ਇਦਾਂ ਜਿਹੜਾ ਪੜਾਉਂਦਾ ਸੀਗਾ। ਤੇਰੇ ਪਿਤਾ ਦਾ ਨਾਮ ਕੀ ਹੈ ਪੁੱਤ? ਰਣਜੀਤ ਸਿੰਘ। ਮਾਤਾ ਦਾ ਨਾਮ? ਮਾਤਾ ਦਾ ਨਾਮ ਸੁਰਲੀਨ ਕੌਰ, ਤੇ ਲੁਧਿਆਣਾ ਸ਼ਹਿਰ ਦੇ ਵਿੱਚੋਂ ਇਹ ਦੱਸਦਾ ਆ। ਤੇ ਬਾਕੀ ਹੁਣ ਕਿਉਂਕਿ ਟਾਈਮ ਵੀ 8 ਸਾਲ ਹੋ ਚੁੱਕੇ ਆ, ਜੇ ਕੋਈ ਸ਼ਕਲ ਤੋਂ ਵੀ ਕੋਈ ਪਹਿਚਾਣ ਸਕਦਾ ਹੋਵੇ ਤਾਂ ਤੁਸੀਂ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦੇ ਆ। ਤੇ ਬਾਕੀ ਪੁਲਿਸ ਪ੍ਰਸ਼ਾਸਨ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ।